ਨਸ਼ੇ ਦੀ ਦਲਦਲ ਵਿੱਚ ਫਸੇ ਆਪਣੇ ਪੁੱਤਾਂ ਤੋਂ ਦੁਖੀ ਹੋਇਆ ਪਿੰਡ ਸਿਧਵਾ ਦਾ ਵਿਅਕਤੀ ਬੈਠਾ ਭਿੱਖੀਵਿੰਡ ਚੌਂਕ ਵਿੱਚ ਧਰਨੇ ਤੇ ਪੁਲਿਸ ਪ੍ਰਸ਼ਾਸਨ ਤੇ ਲਗਾਏ ਵੱਡੇ ਇਲਜ਼ਾਮ ਕਿਹਾ ਪੁਲਿਸ ਦੀ ਨੱਕ ਹੀਟ ਵੇਖਦਾ ਹੈ ਚਿੱਟੇ ਦਾ ਨਸ਼ਾ ਨਹੀਂ ਕਰ ਰਹੀ ਕੋਈ ਪੁਲਿਸ ਕਾਰਵਾਈ ਥਾਣਾ ਭਿੱਖੀਵਿੰਡ ਅਧੇਨੌਦੇ ਇਲਾਕੇ ਵਿੱਚ ਸ਼ਰਿਆਮ ਚਿੱਟੇ ਦਾ ਨਸ਼ਾ ਵੇਚ ਰਿਹਾ ਹੈ ਪਰੰਤੂ ਪੁਲਿਸ ਨੂੰ ਕੋਈ ਇਸ ਮਾਮਲੇ ਵਿੱਚ ਠੋਸ ਕਾਰਵਾਈ ਨਹੀਂ ਕਰ ਰਹੀ ਲੋਕ ਤੇ ਸ਼ਬਦ ਚੌਂਕ ਭਿੱਖੀਵਿੰਡ ਵਿੱਚ ਆਪਣਾ ਦੁੱਖ ਮੀਡੀਆ ਸਾਹਮਣੇ ਜ਼ਾਹਿਰ ਕਰਦਾ ਜਗਤਾਰ ਸਿੰਘ ਨਾਮਕ ਵਿਅਕਤੀ ਨੇ ਕਹੇ ਉਸਨੇ ਕਿਹਾ ਕਿ ਉਸਦੇ ਨੌਜਵਾਨ ਪੁੱਤ ਨਸ਼ੇ ਦੀ ਦਲਦਲ ਵਿੱਚ ਫਸੇ ਹਨ ਤੇ ਭਿੱਖੀਵਿੰਡ ਚੌਂਕ ਵਿੱਚੋਂ ਸ਼ਰਮ ਨਸ਼ਾ ਲਾ ਕੇ ਸੇਵਨ ਕਰਦੇ ਹਨ ਇਸ ਮੌਕੇ ਉਹਨਾਂ ਹੋਰ ਕੀ ਕਹੇ ਤੁਸੀਂ ਵੀ ਸੁਣੋ ਮੈਂ ਜਗਤਾਰ ਸਿੰਘ ਨਸ਼ਾ ਵਿਰੋਧੀ ਮਿਸ਼ਨ ਕੱਪਣ ਗੋੜ ਪਿਆ ਪੰਜਾਬ ਪ੍ਰਿੰਟ ਸਦਮਾ ਦਾ ਰਹਿਣ ਵਾਲਾ ਹਾਂ ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ ਕਦੀ ਕਿਸੇ ਪੰਡ ਮਦਤੀਗਾ ਲਾ ਕੇ ਮਰ ਗਿਆ ਕਦੀ ਕਿਸੇ ਪੰਡ ਟੀਗਾ ਲਾ ਕੇ ਆ ਰੋਜ਼ ਖਬਰਾਂ ਦੇ ਵਿੱਚ ਖਬਰਾਂ ਸਰਦੀਆਂ ਉਸੇ ਤਰ੍ਹਾਂ ਹੀ ਸਾਡੇ ਠੀਕੀਪੰਡ ਦੇ ਵਿੱਚ ਸਾਰੇ ਆਮ ਨਸ਼ਾ ਵਿਕ ਰਿਹਾ ਆ ਤੇ ਦਸ ਦਸ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ ਜਿਹੜੇ ਅੱਜ ਤੱਕ ਲੱਖਾਂ ਰੁਪਈਆ ਦਾ ਹੀਰੋਇਨ ਚਟਾ ਪੀ ਗਏ ਆ ਤੇ ਹੁਣ 20 ਜਨਾਂ ਦੇ ਵਿੱਚ 1 ਲੱਖ ਰੁਪਈਆ ਦਾ ਚਟਾ ਜਿਹੜਾ ਮਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ ਕੋਗੇ ਮੇਰਾ ਬਾਪੂ ਕਿਰਾਜੀ ਮੇਰੇ ਬਜੁਰਗੁਰੂ ਨਾਨਕ ਹਸਪੀਟਲ ਜਾਗਲੇ ਸਨ ਬਈ ਉਹਦੇ ਗਿਆ ਇਹਨਾਂ ਨਗਰੋਂ ਸਿਲੰਡਰ ਤੱਕ ਲਾ ਕੇ ਵੇਚ ਦਿੱਤੇ ਮੇਰੇ ਅੱਜ ਚਾਪ ਰੋਡ ਤੋਂ ਬੇਟਾ ਖੰਡ ਦਾ ਤੋੜਾ ਲਿਆਂਦਾ ਸੌਦਾ ਖੰਡ ਦਾ ਤੋੜਾ ਵੀ ਵੇਚ ਗਏ ਫਿਰ ਫੈਂਟ ਲਿਆਂਦਾ ਪੀਪਾ ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਜੋ ਹਾਂਜੀ ਜ਼ਿਮੀਂਦਾਰ ਪਰਿਵਾਰ ਨਾਲ ਮੈਂ ਸੰਬੰਧ ਰੱਖਦਾ ਹਾਂ ਮਾੜਾ ਆਦਮੀ ਮਿਹਨਤ ਮਜ਼ਦੂਰੀ ਕਰਨ ਵਾਲਾ ਕਾਨੂੰਨ ਨੂੰ ਮੰਨਣ ਵਾਲਾ ਦਿੱਖਤੀ ਹਾਂ ਅੱਜ ਜਿਹੜਾ ਬੈਠੇ ਜੋ ਇੱਕ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਉਹ ਵੀਡੀਓ ਤੁਹਾਡੀ ਸੀ ਨਾ ਉਹ ਵੀਡੀਓ ਮੇਰੀ ਹੀ ਗਈ ਮੇਰੇ ਲੜਕੇ ਨਜਾ ਕਰਨ ਨੂੰ ਨਹੀਂ ਅੱਜ ਦੇ ਮੇਰੇ ਬਾਰ-ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ ਮੈਂ ਦਰਖਾਸਤਾਂ ਲੈ ਕੇ ਬੈਠਾ ਆ ਜੀ ਜੀਐਸਐਚਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਆ ਮੇਰੇ ਕੋਲ ਸਬੂਤ ਹਨ ਆਪ ਇਹ ਵੀ ਕਿਵੇਂ ਦੱਸ ਸਕੋ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ ਪਹਿਲੀ ਤੁਹਾਨੂੰ ਮੈਂ ਦੱਸ ਦੇਣਾ 2/10/23 ਨੂੰ ਬਲਵੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਪਈ ਆ ਜਿਹਦਾ ਨੰਬਰ ਹੈਗਾ 987 ਅੱਜ ਵੀ ਤਾਂ ਕੇ ਅਪਰੋਚ ਕੀਤੀ ਆ ਜੀ ਐਸਐਸ ਵੀ ਤਾਂ ਕੇ ਮੈਨੂੰ ਹਾਲ ਹੋ ਗਿਆ ਦਰਖਾਸਤਾਂ ਦੇ ਦੇ ਨੂੰ ਮੈਂ ਬੇਨਤੀ ਕਰਦੀ ਆਂ ਮਾਨਯੋਗ ਡੀਐਸਪੀ ਸਾਹਿਬ ਸਰਦਾਰ ਪ੍ਰੀਤਿੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆਂ ਆਟਾ ਤੇ ਬਾਅਦ ਦੋ ਤੇ ਬਾਅਦ ਉਹਨਾਂ ਦੀ ਤਬਾਰ ਦੇ ਵਿੱਚ ਖਬਰ ਲੱਗ ਜਾਂਦੀ ਆਂ ਕੱਲ੍ਹੋਂ ਡਰੋਨ ਡਿੱਗਾ ਫੜ ਲਿਆ ਪੈਲੀਆਂ ਚੋਰੀ ਧੁੰਨ ਫੜ ਲਈ ਦਲੀਰੀ ਨੂੰ ਫੜ ਲਿਆ ਖੇਮ ਕਰਨ ਨੂੰ ਫੜ ਲਿਆ ਰਾਜੋਗਿਓ ਫੜ ਲਿਆ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅਗੇ ਤੇ ਡੀਐਸਪੀ ਜਿਹੜਾ ਪ੍ਰੀਤਿੰਦਰ ਸਿੰਘ ਸਰਦਾਰ ਪ੍ਰੀਤਿੰਦਰ ਸਿੰਘ ਆ ਉਹਨਾਂ ਡਰਾਉਂ ਦਾ ਹੀਰੋ ਹਨ ਬੀਐਸਐਫ ਵਾਲੇ ਫੜ ਕੇ ਦਿੰਦੇ ਆ ਤੇ ਪਰਦੇਸ ਪੁਲਿਸ ਨੇ ਕਰਨਾ ਹੁੰਦਾ ਮਾਨ ਲਿਆ ਮੈਂ ਇੱਕ ਪਰਤਾ ਜਿਹੜਾ ਭੀਖੀਵੰਡ ਡੀਐਸਪੀ ਪ੍ਰੀਤਿੰਦਰ ਸਿੰਘ ਦੇ ਨੱਕੇ ਜਿਹੜਾ ਨਿਸ਼ਾ ਵਿਕ ਰਿਹਾ ਏ ਉਹਦੇ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਕਿੱਥੇ ਵੇਖਦਾ ਨਾ ਕੋਈ ਪਤਾ ਭੀਖੀਵੰਡ ਦੇ ਵਿੱਚ ਮੇਰੇ ਇਹ ਬਾਕੀ ਗੱਲਾਂ ਛੱਡੋ ਤੁਸੀਂ ਇਹ ਦੱਸੋ ਵੀ ਵਿਕਦਾ ਕਿੱਥੇ ਹੈ ਨਾ ਭੀਖੀਵੰਡ ਪਿੰਡ ਦੇ ਵਿੱਚ ਜਿਹੜੀ ਮਰਜੀ ਗਲੀ ਚ ਜਲੇ ਜਾਓ ਮੇਰੇ ਮੁੰਡਿਆਂ ਨੂੰ ਫੜ ਲਓ ਤੇ ਜਾਓ ਤੁਹਾਨੂੰ ਹੁਣੇ ਲਿਆ ਦਿੰਦੇ ਆ ਉਹਨਾਂ ਨਾਲ ਸਵਾਰਕ ਕਰੋ ਜਿਹੜੇ ਨੂੰ ਮੈਂ ਅੱਜ ਗੱਲ ਦਾ ਘਰੋਂ ਮੋਬਾਈਲ ਚੋਂ ਕਿਹਾ ਤਿੰਨ ਹਜ਼ਾਰ ਦਾ ਅਹੀਂ ਰਾਤੀ ਨੂੰ ਲੱਭ ਜਰੇ ਜਿਹਨੇ ਤੜਕੇ ਆ ਕੇ ਉਹਦੀਆਂ ਬਾਹਾਂ ਬੰਨ੍ਹ ਕੇ ਉਹਨੂੰ ਥਾਣੇ ਪੇਸ਼ ਕੀਤਾ ਕਦੀ ਡੀਐਸਪੀ ਪ੍ਰੀਤਿੰਦਰ ਤੱਕ ਅਪਰੋਚ ਕੀਤੀ ਆ ਵੀ ਸਰ ਆਹ ਗੱਲ ਆ ਆ ਮਸਲਾ ਮੈਂ ਕਿਹਾ ਮੈਂ ਕੀਤੀ ਮੇਰੇ ਕੋਲੇ ਦਰਖਾਸਤਾਂ ਹੈਗੀਆਂ ਪਿਛਲੇ ਸਾਲ ਦੀਆਂ ਹੀ ਹੁਣ ਮੈਂ ਤੁਹਾਨੂੰ ਇਹ ਵੀ ਦੇ ਦਿਆਂ ਪ੍ਰੀਤਿੰਦਰ ਸਿੰਘ ਨੂੰ ਦਰਖਾਸਤਾਂ ਦਾ ਨੰਬਰ ਇੱਕੋ ਮਿੰਟ ਇੱਕ ਆਈਏ 27623 ਨੂੰ ਕੋ ਦਰਖਾਸਤਾਂ ਪਿਛੇ ਪਈਆਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਮੈਂ ਪ੍ਰੀਤਿੰਦਰ ਸਿੰਘ ਡੀਐਸਪੀ ਸਾਹਿਬ ਨੂੰ ਮਿਲਿਆ ਵੀ ਹਾਂ ਉਹਦੇ ਸਬੰਧ ਦੇ ਵਿੱਚ ਨਸ਼ੇ ਦੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਉਤੋਂ ਦਰਖਾਸਤਾਂ ਮੇਰੇ ਕੋਲ ਮੁੱਖ ਮੰਤਰੀ ਤੱਕ ਡੀਜੀਪੀ ਬਰਡਰ ਡੀਆ ਡੀਆਈਜੀ ਦਾਪ ਦੀਆਂ ਦਰਖਾਸਤਾਂ ਜਾਣ ਉਹਨਾਂ ਦੇ ਟਿਕਟਾਂ ਲੱਗੀਆਂ ਹੋਈਆਂ ਮੇਰੇ ਕੋਲ ਮੌਜੂਦ ਹਨ ਜੋ ਡੀਐਸਪੀ ਸਾਹਿਬ ਨੂੰ ਆਈਆਂ ਪਰ ਕੋਈ ਕਾਰਵਾਈ ਨਹੀਂ ਹੋਈ ਅੱਜ ਧਰਨੇ ਤੇ ਬੈਠੇ ਜੋ ਅਸਲ ਮਕਸਦ ਇਹੀ ਆ ਵੀ ਮੇਰੇ ਲੜਕਿਆਂ ਨੂੰ ਪਰਨ ਜਾਂ ਨਸ਼ਾ ਬੰਦ ਕਰਨਾ ਨਸ਼ਾ ਬੰਦ ਕੀਤਾ ਜਾਵੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਮੇਰੇ ਆਦੇ ਬੱਚਾ ਨਹੀਂ ਜਿਹੜੇ ਰੋਜ਼ ਲੋਕਾਂ ਦੇ ਮਾਵਾ ਦੇ ਪੁੱਤ ਮਰਦੇ ਆ ਟੀਕੇ ਲਾ ਲਾ ਕੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ ਮੁੱਖ ਮੰਤਰੀ ਸਾਹਿਬ ਨੇ ਆ ਮੇਰਾ ਮੰਗ ਪੱਤਰ ਮੈਂ ਪੜ੍ਹ ਕੇ ਸੁਣਾ ਲਾ ਹੁਣ ਇੱਕ ਮਿੰਟ ਸਵਾਲ ਨਾ ਕਰਿਓ ਵਿੱਚ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਉਹ ਦਲਦਲ 'ਚ ਮੈਂ ਵੀ ਫਸਿਆ ਮੈਂ ਆਨਾ ਕਦੇ ਮੇਰੇ ਪੁੱਤ ਵੀ ਟੀਕਾ ਲਾ ਕੇ ਨਾ ਮਰ ਜਾਣ ਆ ਮੇਰੀ ਗੱਲ ਸੁਣੋ ਜਿਹੜਾ ਮੈਂ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਕਰਨਤਾਰ ਦੇ ਰਾਹੀਂ ਬਨੂ ਜਗਤਾਰ ਸਿੰਘ ਪੁੱਤਰ ਸੌਰ ਸਿੰਘ ਨਸ਼ਾ ਰੋਦੀ ਮਿਸ਼ਨ ਕਫਨ ਬੋਰਡ ਪਿਆ ਪੰਜਾਬ ਪਿੰਡ ਸਿਧਮਾ ਥਾਣਾ ਖਲੜਾ ਦਾ ਰਹਿਣ ਵਾਲਾ ਹਾਂ ਮੁੱਖ ਮੰਤਰੀ ਸਾਹਿਬ ਬਾਜ਼ਾਰ ਦੇ ਵਿੱਚ ਗੁੰਡਾਗਰਦੀ ਕਤਲੇਆਮ ਅਤੇ ਲੁੱਟਾਂ ਖੋਹਾਂ ਦਾ ਬੋਲਬਾਲਾ ਹਰ ਰੋਜ਼ ਚਿੱਟੇ ਦੇ ਟੀਕੇ ਲਾਗੇ ਹੁੰਦੀਆਂ ਮੌਤਾਂ ਪਿੰਡਾਂ ਦੇ ਵਿੱਚ ਵੱਧਦੇ ਸਿਰੇ ਧਰਾਂ ਦੇ ਵਿੱਚ ਵਿਸ਼ੇ 70 ਇਹ ਤੁਹਾਡਾ ਪੰਜਾਬ ਬੋਲ ਦਾ ਪੰਜਾਬ ਦੇ ਵਿੱਚ ਹੁਣ ਚਿੱਟਾ ਬੋਲਦਾ ਨੰਬਰ 1 ਮੁੱਖ ਮੰਤਰੀ ਸਾਹਿਬ ਤੁਸੀਂ ਪੰਜਾਬ ਦੀ ਜਨਤਾ ਨਾਲ ਸਰਕਾਰ ਬਣਾਉਣ ਵੇਲੇ ਵਾਅਦਾ ਕੀਤਾ ਸੀ ਇੱਕ ਮੌਕਾ ਕੇਜਰੀਵਾਲ ਸਰਕਾਰ ਨੂੰ ਦੇ ਦਿਓ ਗਾੜੀਆਂ ਆਮ ਆदमी ਦੀ ਸਰਕਾਰ ਬਣ ਗਈ ਅਸੀਂ 2 ਮਹੀਨਿਆਂ ਵਿੱਚ ਪੰਜਾਬ ਵਿੱਚੋਂ ਨਸ਼ਾ ਬੰਦ ਕਰ ਦਵਾਂਗੇ ਤਕੇ ਨਾ ਹੀ ਕੋਈ ਕਿਸਾਨ ਖੁੱਦਕੁਸ਼ੀ ਕਰੇਗਾ ਕਿਸੇ ਵੀ ਵਿਧਾਇਕਾਂ ਅਧਿਕਾਰੀਆਂ ਨੂੰ ਟੇਕੀਆਂ ਉੱਪਰ ਨਹੀਂ ਚੜਨਾ ਪਵੇਗਾ ਕੋਈ ਵੀ ਸਰਕਾਰੀ ਪੁਲਿਸ ਅਫਸਰ ਕਿਸੇ ਤੋਂ ਡਰ ਨਹੀਂ ਲਏਗਾ ਇਹ ਚਾਰਾ ਕੁਝ ਬੰਦ ਹੋ ਗਿਆ ਤੁਹਾਡਾ ਪੰਗ ਪੱਥਰ ਆ ਤੇ ਹੁਣ ਕੋਈ ਅਧਿਕਾਰੀ ਤੁਹਾਨੂੰ ਆਸ਼ਵਾਸ਼ਣ ਦੇਉਣ ਆਇਆ ਚੌਕ 'ਚ ਬੈਠੇ ਜੋ ਮੈਨੂੰ ਸਾਬਣ ਸਬੈਟਰ ਸਰਦਾਰ ਪਤਾ ਨਹੀਂ ਰਿਸ਼ਭਾਸ਼ ਸਿੰਘ ਹੀ ਨਾ ਆਉ ਭਾਈ ਗਿਆਂਦੇ ਠਾਣੇ ਆ ਜਾ ਮੈਂ ਉਹਨਾਂ ਚੜੀ ਤੋਂ ਨਹੀਂ ਚੁੱਕਣਾ ਉਠਣਾ ਜਨਾਚਰ ਦਿੱਖੀ ਵੰਡੋ ਚਿੱਟਾ ਵੇਚਣ ਵਾਲੇ ਮੈਂ ਮੁੰਡਾ ਅੰਦਰ ਫੜਾਇਆ ਉਹ ਦੱਸੂਗਾ ਜਨਾਚਰੋ ਬੰਦੇ ਚਿੱਟਾ ਵੇਚਣ ਵਾਲੇ ਰਸਟ ਨਹੀਂ ਕੀਤੇ ਜਾਂਦੇ ਮੇਰਾ ਵਿਕਿਆ ਹੋਇਆ ਕਿਤੀ ਸਮਾਨ ਕੌਡਿੰਗਾਂ ਦੇ ਆਪਾ ਵਾਪਸ ਨਹੀਂ ਕੀਤਾ ਜਾਂਦਾ ਮੈਂ ਉਹ ਨਜਰੀਫੋ ਨਹੀਂ ਉਠੂਗਾ ਸਰ ਇੱਕ ਵਿਅਕਤੀ ਜਿਨੇ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਨਸ਼ੇ ਨੂੰ ਲੈ ਕੇ ਕੋਈ ਉਹਦੇ ਬੱਚੇ ਵੀ ਨਸ਼ਿਆਂ ਦੇ ਵਿੱਚ ਸਰ ਉਹ ਜਿਹੜੇ ਹੋਏ ਨੇ ਘਰ ਦਾ ਸਮਾਨ ਵੇਚੀ ਜਾ ਰਹੇ ਨੇ ਕੀ ਮਸਲਾ ਸਰ ਇਹ ਜੀ ਇਹਦਾ ਪਿੰਡ ਸਿਧਵਾਂ ਪਿੰਨਾ ਖਾਣੇ ਖਾਲੜੇ ਦੇ ਵਿੱਚ ਕੋਈ ਘਰ ਚੋਂ ਚੋਰੀ ਚਾਰੀ ਕਰਕੇ ਮੋਬਾਈਲ ਇਹਦੇ ਬੇਟੇ ਨੇ ਵੇਚੀਏ ਤੇ ਹੁਣ ਇਹਨੇ ਦੱਸਿਆ ਵੀ ਇਹ ਡਿਟੈਕਸ਼ਨ ਸੈਂਟਰ ਦੀ ਜਿਹੜੀ ਗੋਲੀ ਆ ਉਹਦਾ ਨਸ਼ਾ ਕਰਦਾ ਉਹਦੇ ਸਬੰਧ ਦੇ ਵਿੱਚ ਇਹਨੂੰ ਬੁਲਾਇਆ ਹੁਣ ਥਾਣੇ ਇਹ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਉਹ ਨਸ਼ਾ ਪਤਾ ਕਰਦਾ ਤੇ ਅਸੀਂ ਉਹਨੂੰ ਕਿਹਾ ਵੀ ਅਸੀਂ ਡਿਟੈਕਸ਼ਨ ਸੈਂਟਰ ਦੇ ਵਿੱਚ ਉਹਦਾ ਇਲਾਜ ਕਰਾ ਦੇਣੀ ਇਹ ਹੋਰ ਵੀ ਗਵਰਨਮੈਂਟ ਵੱਲੋਂ ਜਿਹੜੀ ਸਹੂਲਤ ਮਿਲਦੀ ਹੈ ਉਹ ਅਸੀਂ ਇਹਨੂੰ ਦਾਖਲ ਕਰਵਾ ਰਹੇ ਹਾਂ ਜੀ ਉਹ ਇਸ ਗੱਲ ਤੇ ਸਾਡੇ ਨਾਲ ਸਹਿਮਤ ਆ ਤੇ ਬਾਕੀ ਜਿਹੜੀ ਚੋਰੀ ਵਾਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਨੇ ਜੋ ਵੀ ਸਾਹਮਣੇ ਗੱਲ ਆਉ ਜਿਹੋ ਦੇ ਮੁਤਾਬਕ ਕਾਰਵਾਈ ਕੀਤੀ ਨਸ਼ਾ ਦਾ ਸਰ ਵੇਚਣ ਬਾਰੇ ਕਹਿ ਰਿਹਾ ਵੀ ਇਲਾਕੇ ਚ ਵੇਚਦਾ ਹੈ ਕਰਦੀ। ਵੇਖੋ ਜੀ ਮੈਂ ਦੇ ਇਸ ਗੱਲ ਦੇ ਵਿੱਚ ਜਿਹੜਾ ਵੀ ਆਪਾਂ ਨੂੰ ਨਸ਼ੇ ਦਾ ਸਾਥ ਦਿੰਦਾ ਜਾਂ ਨਸ਼ੇ ਦੀ ਸਲਾਹ ਦਿੰਦਾ ਉਹਦਾ ਧੰਨਵਾਦ ਵੀ ਕਰਦਾ। ਇਹ ਆਪਣੀ ਸਾਰਿਆਂ ਦੀ ਸਮੱਸਿਆ ਵਾ। ਉਥੇ ਅਸੀਂ ਪ੍ਰੋਪਰ ਐਕਸ਼ਨ ਕਰਾਂਗੇ ਜੀ। ਜਿਹੜਾ ਵੀ ਸਾਡੇ ਜਿੱਤੋ ਵੀ ਕੋਈ ਰਿਕਵਰੀ ਹੋਊਗੀ ਜਾਂ ਜਿਹੜਾ ਕੋਈ ਨਸ਼ਾ ਵੇਚਦਾ ਹੋ ਉਹਦੇ ਖਿਲਾਫ ਸਖਤ ਤੋਂ ਸਖਤ ਕਸ਼ਿਨ ਲਿਆਜੂ। ਪਿਛੇ ਵੀ ਤੁਹਾਨੂੰ ਬਤਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਜੀਐਸਪੀ ਸਾਹਿਬ ਵੱਲੋਂ ਖੜਿਆ ਤਾਂ ਹੋਣੀ ਰਹਿੰਦੀ ਹੈ। 3 ਕਿਲੋ ਪਿਛੇ ਹੈਰਵਾਨਾ ਸੀਐਸਟਾਫ ਦੇ ਨਾਲ ਸਾਡੀ ਟੀਮ ਨੇ ਔਰ ਵੀ 10 ਗ੍ਰਾਮ ਦਾ ਪਰਚੋ ਪਰਚੋ ਅਸੀਂ ਪਰਚਾ ਦਿੱਤਾ ਵਾਰ ਤੋਂ ਵਾਰ ਜਿਹੜੀਆਂ ਐਫਆਈਆ ਨਾ ਹੋ ਰਹੀਆਂ ਨਸ਼ੇ ਦੀਆਂ ਵੀ ਅਸੀਂ ਇਹਦੇ ਵਿੱਚ ਲਾਈਟ ਨਹੀਂ ਲੈ ਰਹੇ ਸੀਰੀਅਸ ਲਵਾਂਗੇ ਇਹ ਗੱਲ ਉਹ ਸਾਰਿਆਂ ਦੀ ਜ਼ਿੰਮੇਵਾਰੀ ਸਾਡਾ ਨਿੱਜੀ ਫਰਜ਼ ਵੀ ਹੈ ਜੇ ਪੁਲਿਸ ਅਫਸਰ ਵੀ ਇੱਕ ਇਨਸਾਨੀਅਤ ਤੌਰ ਤੇ ਵੀ ਸਾਡਾ ਫਰਜ਼ ਹੈ ਵੀ ਨਸ਼ੇ ਦਾ ਜਿਹੜਾ ਵਾ ਕਿਤੇ ਵੀ ਪਸਾਰ ਨਹੀਂ ਹੋਣਾ ਚਾਹੀਦਾ ਸਾਡੀ ਡਿਊਟੀ ਵੀ ਆ ਸਾਨੂੰ ਸਰਕਾਰ ਦੇ ਹੁਕਮ ਵੀ ਆ ਤੇ ਸਾਡਾ ਫਰਜ਼ ਵੀ ਆ ਇਲਾਕੇ ਦੇ ਵਸਨੀਕਾਂ ਕੀ ਅਪੀਲ ਕਰਨਾ ਚਾਹੋ ਨਸ਼ੇ ਦੇ ਸਬੰਧਾਂ ਦੇ ਖਿਲਾਫ ਮੈਂ ਇਹੋ ਅਪੀਲ ਕਰਦਾ ਸਾਰਿਆਂ ਨੂੰ ਪਹਿਲਾਂ ਵੀ ਸਾਡੀ ਇਹੋ ਅਪੀਲ ਚੱਲਦੀ ਵੀ ਜਿਵੇਂ ਮੰਨ ਲਓ ਆਪਣੇ ਆਂਢ ਗੁਆਂਢ ਕੋਈ ਨਸ਼ਾ ਵੇਚਦਾ ਉਹਦੇ ਨਾਲ ਆਪਾਂ ਸਿੱਧਾ ਹੀ ਸਟੈਂਡ ਲਈਏ ਅਹੀਂ ਨਾਲਿਆਂ ਸਿੱਧਾ ਸਟੈਂਡ ਲਈਏ ਵੀ ਤੂੰ ਦੇ ਪਈ ਕੋਠੀਆਂ ਪਾਈ ਜਨਾ ਸਾਡੇ ਬੱਚਿਆਂ ਦਾ ਬੇੜਾਗਰ ਘੋ ਰਿਆ ਪੰਜਾਬ ਦਾ ਬੇੜਾਗਰ ਘੋ ਰਿਆ ਆਪਾਂ ਇਹ ਗਵਰਨਮੈਂਟ ਜਾਂ ਪ੍ਰਸ਼ਾਸਨ ਦਾ ਇਕੱਲਾ ਕੰਮ ਨਹੀਂ ਸਮਾਜ ਦਾ ਕੰਮ ਹੋਈ ਹੈ ਜਿਹੜਾ ਵੀ ਕੋਈ ਨਸ਼ਾ ਵੇਚਦਾ ਸ਼ਕਤੀ ਨਾਲ ਉਹਦੇ ਘਰ ਘੜੀ ਖਲੋਣ ਜਿਵੇਂ ਪਰ ਇਹ ਪੰਚਾਇਤ ਖਲੋਂਦੀ ਅਹੀਂ ਨਾਲ ਚੱਲਾਂਗੇ ਇਹੋ ਜਿਹਾ ਕੰਮ ਆਪਾਂ ਸਾਰੇ ਤਗੜੇ ਹੋ ਕੇ ਪਾਵਾਂਗੇ ਤੇ ਨਸ਼ਾ ਗਾ ਪੰਜਾਬ ਦੇ ਵਿੱਚੋਂ ਖਾਤਮਾ ਹੋਊਗਾ